ਪਿਆਰਿਓ, ਇੱਕ ਬੇਨਤੀ ਕਰਨੀ ਹੈ ਤੁਹਾਨੂੰ ਤੇ ਧਿਆਨ ਦੇ ਕੇ ਸੁਣਿਓ। ਇਹ ਮੇਰੀ ਬੇਨਤੀ ਵੀ ਹੈ ਤੇ ਤੁਹਾਡੇ ਅੱਗੇ ਸਵਾਲ ਵੀ ਹੈ। ਹੁਣ ਜਿਹੜੇ ਸੱਜਣ ਪੁਰਸ਼ ਕਹਿੰਦੇ ਆ ਨਾ ਬਈ ਪਿਛਲਾ ਕੋਈ ਕਰਮ ਨਹੀਂ ਹੁੰਦਾ ਹੀ ਨਹੀਂ, ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾ। ਹੁਣ ਜਦੋਂ ਬੱਚਾ ਦੁਨੀਆ ਤੇ ਆਉਂਦਾ, ਨੌ ਮਹੀਨੇ ਮਾਤਾ ਦੇ ਗਰਭ ਦੇ ਵਿੱਚ ਰਹਿ ਕੇ ਸੰਸਾਰ ਦੇ ਵਿੱਚ ਉਹਦਾ ਜਨਮ ਹੁੰਦਾ। ਹੁਣ ਜਦੋਂ ਬੱਚੇ ਦਾ ਜਨਮ ਹੋਇਆ, ਇੱਕ ਬੱਚਾ ਵਿਚਾਰਾ ਜਨਮ ਲਿਆ, ਉਹਦੇ ਮਾਂ ਪਿਓ ਨੂੰ ਚਾਅ ਵਾ ਵੀ ਮੇਰੇ ਕੋਲੇ ਬੱਚਾ ਆ ਗਿਆ, ਪਰ ਵਿਚਾਰਿਆਂ ਕੋਲੇ ਉਹਨੂੰ ਲਪੇਟਣ ਲਈ ਵੀ ਕੱਪੜਾ ਹੈ ਨਹੀਂਗਾ, ਉਹਦੇ ਲਈ ਖੇਡ ਲਿਆਉਣ ਨੂੰ ਕੋਈ ਪੈਸਾ ਨਹੀਂ। ਜਦੋਂ ਬਚਪਨਾ ਹੁੰਦਾ, ਉਹਨੂੰ ਪਹਿਨਣ ਵਾਸਤੇ ਕੋਈ ਵਧੀਆ ਕੱਪੜੇ ਨਹੀਂ ਦੇ ਸਕਦੇਗੇ, ਉਹਦੇ ਖਾਣ ਪੀਣ ਦਾ ਵੀ ਸਹੀ ਤਰੀਕੇ ਨਾਲ ਪ੍ਰਬੰਧ ਨਹੀਂ ਹੁੰਦਾ। ਇਹ ਬੱਚੇ ਦਾ ਜਨਮ ਹੈ। ਇੱਕ ਬੱਚਾ ਹੋਰ ਉਹ ਵੀ ਜਨਮ ਲੈਂਦਾ, ਉਹ ਬੱਚੇ ਨੇ ਜਨਮ ਲੈਣ ਸਾਰ ਉਹਨੂੰ ਰਿਸ਼ਤੇਦਾਰ ਇੰਨੀਆਂ ਖੇਡਾਂ ਦਿੰਦੇ ਆ, ਇੰਨੇ ਕੀਮਤੀ ਤੋਹਫੇ ਦੇ ਦਿੰਦੇ ਆ, ਇੰਨਾ ਧਨ ਦੇ ਦਿੰਦੇ ਆ ਬੇਅਥਾਹ। ਹੁਣ ਮੈਨੂੰ ਤੁਸੀਂ ਇਹਦਾ ਜਵਾਬ ਦਿਓ ਸੱਜਣੋ ਬਈ ਉਹ ਬੱਚੇ ਨੇ ਵਿਚਾਰੇ ਨੇ ਦੁਨੀਆ ਦੇ ਵਿੱਚ ਆ ਕੇ ਕੀ ਗੁਨਾਹ ਕਰਿਆ ਤੇ ਆ ਜਿਹਨੂੰ ਸਾਰਾ ਕੁਝ ਮਿਲ ਗਿਆ ਤੇ ਉਹਨੇ ਕਿਹੜਾ ਗਤੌੜਾ ਫੇਰਿਆ ਸੀਗਾ, ਕੀ ਕਰਿਆ ਉਹਨੇ? ਇੱਕ ਬੱਚੇ ਦਾ ਆ ਜੀਵਨ, ਜਨਮ ਲੈਣ ਸਾਰ ਉਹਨੂੰ ਵਿਚਾਰੇ ਨੂੰ ਪੂਰੀ ਸਹੀ ਖੁਰਾਕ ਨਹੀਂ ਮਿਲੀ, ਵਧੀਆ ਕੱਪੜਾ ਨਹੀਂ ਮਿਲਿਆ, ਰਹਿਣ ਸਹਿਣ ਨੂੰ ਕੋਈ ਘਰ-ਬਾਰ ਨਹੀਂ ਵਧੀਆ ਮਿਲਿਆ, ਕੁੱਲੀ 'ਚ ਜਗ੍ਹਾ ਜੀਵਨ ਗੁਜ਼ਾਰ ਲਿਆ, ਮਾਪਿਆਂ ਦੇ ਕੱਪੜੇ ਪਾੜ ਧੀੜ ਕੇ ਉਹਦੇ ਕੱਪੜੇ ਬਣਾ ਲਏ। ਕੀ ਉਹਦੇ ਵਾਸਤੇ ਉਹਦਾ ਕੀ ਉਹਦਾ ਨੁਕਸਾਨ ਕਰਿਆ? ਇਹ ਪਿਛਲੇ ਕਰਮਾਂ ਦਾ ਭਾਵ ਆ। ਇੱਕ ਨੂੰ ਸਾਰਾ ਉਹਨੇ ਚੰਗੇ ਕਰਮ ਕਰੇ। ਹੁਣ ਗਾਂਹ ਫੇਰ ਇਹਦੀ ਇੱਕ ਪੱਖ ਆ। ਹੁਣ ਜਿਹਨੂੰ ਕੁਛ ਨਹੀਂ ਮਿਲਿਆ ਉਹਨੇ ਫਿਰ ਮਿਹਨਤ ਕਰੀ, ਮਸੱਕਤ ਕਰੀ, ਕਰਮ ਕਰਿਆ ਡਟ ਕੇ ਤੇ ਸਾਰਾ ਕੁਛ ਕਮਾਇਆ, ਬਣਾ ਲਿਆ। ਇੱਕ ਨੂੰ ਮਿਲ ਗਿਆ ਸਾਰਾ ਕੁਛ, ਗਾਂਹ ਡੱਕਾ ਨਹੀਂ ਤੋੜ ਲਿਆ, ਸਾਰਾ ਕੁਛ ਗਵਾ ਲਿਆ, ਪੱਲੇ ਕੱਖ ਨਹੀਂ ਰੱਖਿਆ।
ਇਹ ਕਰਮਾਂ ਦਾ ਫਾਇਦਾ ਨਾ। ਇੱਕ ਨੇ ਪਹਿਲਾਂ ਕਰਮ ਕਰੇ, ਆਉਣ ਸਾਰ ਸਾਰਾ ਕੁਛ ਮਿਲ ਗਿਆ। ਇੱਕ ਨੇ ਪਹਿਲਾਂ ਨਹੀਂ ਹੋਇਆ, ਆਉਣ ਸਾਰ ਘੱਟ ਮਿਲਿਆ, ਮਗਰੋਂ ਕਮਾਈ ਕਰ ਲਈ। ਇੱਕ ਨੇ ਪਹਿਲਾਂ ਵਾਲਾ ਗਵਾ ਲਿਆ। ਇਹ ਜੀਵਨ ਦੇ ਪੱਖ ਨੇ। ਹੁਣ ਜਿਹੜਾ ਜੀਵ ਆ, ਜਿਹਨੂੰ ਪਹਿਲਾਂ ਵੀ ਮਿਲ ਗਿਆ ਤੇ ਸਾਰੀ ਉਮਰ ਹੀ ਮਿਲਿਆ ਰਿਹਾ, ਉਹ ਨਾ ਪਹਿਲਾਂ ਵੀ ਕੰਮ ਕਰ ਕਰਮ ਕਰਿਆ, ਨਾਲ ਦੀ ਨਾਲ ਵੀ ਕਰੀ ਜਾਂਦਾ। ਸੋ ਪਿਆਰਿਓ, ਇਹਨੂੰ ਕਹਿੰਦੇ ਆ ਕਰਮ। ਆ ਕਰਮ ਆ, ਇਹ ਆ ਜਿਹੜਾ ਜੀਵ ਦੇ ਵਿੱਚ ਕਰਮ ਕਰਦਾ ਵਾ, ਉਹ ਸਫਲ ਇਨਸਾਨ ਹੋ ਜਾਂਦਾ। ਇੱਕ ਦੁਨਿਆਵੀ ਕੰਮ ਹੈ, ਦੁਨਿਆਵੀ ਕੰਮ ਕਰਨ ਨਾਲ ਦੁਨਿਆਵੀ ਮਾਇਆਵੀ ਚੀਜ਼ਾਂ ਮਿਲ ਜਾਂਦੀਆਂ। ਇੱਕ ਦਰਿਆਹੀ ਕਾਰਨ ਹੈ, ਉਹਦੇ ਨਾਲ ਦੋਨੋਂ ਪੱਖ ਮਿਲ ਜਾਂਦੇ ਆ, ਉਹਨੂੰ ਕਰਮ ਕਰਨ ਦੀ ਵਿਉਂਤਬੰਦੀ ਆ ਜਾਂਦੀ ਆ। ਹੁਣ ਇਹ ਸਮਝ ਕੀ ਤੋਂ ਲਈਏ? ਕੌਣ ਦੱਸੇ ਸਾਨੂੰ? ਇਹ ਗੁਰੂ ਦੱਸੂਗਾ।